ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਬੱਚਿਆਂ ਵਾਸਤੇ ਸੋਹਣੇ ਸੋਹਣੇ ਸੈੱਟ। ਪਹਿਲਾਂ ਮੈਂ ਪਾਈ ਸੀ ਸਕੀਵੀਆਂ ਦੀ ਵੀਡੀਓ ਤੇ ਸਕੀਵੀਆਂ ਦੀ ਵੀਡੀਓ ਮੇਰੀ ਭੈਣਾਂ ਨੂੰ ਬਹੁਤ ਪਸੰਦ ਆਈ ਹੈ ਤੇ ਆਪਾਂ ਨੂੰ ਬਹੁਤ ਡੀਐਮ ਤੇ ਫੋਨ ਕਾਲਾਂ ਆ ਰਹੀਆਂ ਨੇ ਤੇ ਆਰਡਰ ਵੀ ਬਹੁਤ ਆ ਗਏ ਨੇ ਜੀ। ਭੈਣੇ ਤੁਹਾਡਾ ਧੰਨਵਾਦ ਬਹੁਤ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਠੀਕ ਹੈ ਜੀ।
ਜੀ ਆਪਾਂ ਬਹੁਤੀ ਵੇਟ ਨਾ ਕਰਾਉਂਦੇ ਹੋਏ ਤੁਹਾਨੂੰ ਆਪਾਂ ਦਿਖਾਉਣੇ ਆ ਸੋਹਣੇ ਸੋਹਣੇ ਸੈੱਟ ਤੁਹਾਡੇ ਬੱਚਿਆਂ ਵਾਸਤੇ। ਠੀਕ ਹੈ ਜੀ। ਤੇ ਇੱਕ ਤਾਂ ਇਹ ਇਨਰਾਂ ਮੇਰੀਆਂ ਭੈਣਾਂ ਬਹੁਤ ਕਹਿੰਦੀਆਂ ਸੀਗੇ, ਜਿਹੜੇ ਜਿਹੜੇ ਕਲਰ ਤੁਹਾਡੇ ਕੋਲ ਹੈਗੇ ਨੇ ਉਹ ਸਾਨੂੰ ਜ਼ਰੂਰ ਸ਼ੇਅਰ ਕਰਿਓ। ਤੇ ਆਹ ਦੇਖ ਲਓ, ਦੇਖ ਲਓ ਜੀ, ਇਹ ਹੈਗੇ ਨੇ ਆਪਣੇ ਕੋਲ ਇਨਰਾਂ ਦੇ ਕਲਰ ਤੇ ਜਿਹੜੀਆਂ ਆਪਣੇ ਕੋਲ ਹੈਗੀਆਂ ਨੇ, ਕੁਛ ਆਪਣੀਆਂ ਸੇਲ ਹੋ ਗਈਆਂ, ਕੁਛ ਆਪਣੀਆਂ ਨਵੀਆਂ ਬਣ ਗਈਆਂ ਜੀ। ਠੀਕ ਹੈ ਜੀ। ਮੈਂ ਕਿਹਾ ਚੱਲ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਸਾਰੇ ਕਲਰ ਇਹਨਾਂ ਦੇ ਸ਼ੇਅਰ ਕਰ ਦਿੰਦੀ ਹਾਂ। ਇਹ ਪੰਜ ਕਲਰ ਨੇ ਜੀ ਆਪਣੇ ਕੋਲ ਛੋਟੀਆਂ ਸਕੀਵੀਆਂ ਦੇ। ਠੀਕ ਹੈ ਜੀ। ਤੇ ਇਹਨਾਂ ਨੂੰ ਨਾਪ ਕੇ ਤੁਹਾਨੂੰ ਮੈਂ ਦੱਸਿਆ ਹੋਇਆ, ਜਿਨ੍ਹਾਂ ਨੇ ਮੇਰੀ ਪਿਛਲੀ ਵੀਡੀਓ ਨਹੀਂ ਦੇਖੀ ਜੀ ਤੁਸੀਂ ਉਹ ਪਿਛਲੀ ਵੀਡੀਓ ਦੇਖ ਲਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਕਈ ਭੈਣਾਂ ਨਾਲ ਇਦਾਂ ਹੁੰਦਾ ਵੀ ਮੇਰੀ ਵੀਡੀਓ ਦੇਖ ਕੇ ਉਦੋਂ ਹੀ ਫੋਨ ਕਾਲ ਲਾ ਲੈਂਦੀਆਂ ਨੇ ਤੇ ਵੀਡੀਓ ਨੂੰ ਤਾਂ ਸਕਿੱਪ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਲੱਭਦੀਆਂ ਨੇ, ਉਹਨਾਂ ਨੂੰ ਨਹੀਂ ਲੱਭਦੀ। ਤੇ ਕਈ ਮੇਰੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ। ਪਲੀਜ਼ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ ਤੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ। ਠੀਕ ਹੈ ਜੀ। ਤੇ ਇਹ ਤਾਂ ਹੈਗੇ ਸੀ ਕਲਰ ਛੋਟੀਆਂ ਸਕੀਵੀਆਂ ਦੇ, ਤੁਹਾਨੂੰ ਵੱਡੀਆਂ ਸਕੀਵੀਆਂ ਵੀ ਸ਼ੇਅਰ ਕਰ ਦਿੰਨੀ ਆ ਮੈਂ। ਬਹੁਤ ਸੋਹਣੀਆਂ ਲੱਗਦੇ ਨੇ, ਤੁਸੀਂ ਆਪਣੇ ਬੱਚਿਆਂ ਵਾਸਤੇ ਇਹਨਾਂ ਨੂੰ ਲੈ ਸਕਦੇ ਹੋ। ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਕੋਲ ਦੋ ਵੱਡੀਆਂ ਸਕੀਵੀਆਂ, ਉਹ ਹੈਗੀਆਂ ਨੇ ਛੋਟੀਆਂ। ਸੌਰੀ ਜੀ, ਮੈਂ ਇਹਨਾਂ ਨੂੰ ਸਕੀਵੀਆਂ ਦੱਸੀ ਜਾਂਦੀ ਹਾਂ, ਇਹ ਬੱਚਿਆਂ ਦੀ ਇਨਰਾਂ ਨੇ, ਕਿਉਂਕਿ ਮੈਂ ਸਕੀਵੀਆਂ ਦੀ ਵੀਡੀਓ ਪਾਈ ਸੀ ਨਾ, ਉਹੀ ਮੇਰੇ ਮੂੰਹ ਤੇ ਚੜੀ ਹੋਈ ਆ। ਸਕੀਵੀਆਂ ਨਹੀਂ ਜੀ ਇਹ, ਸੌਰੀ, ਇਨਰਾਂ ਨੇ, ਇਹ ਵੱਡੀਆਂ ਇਨਰਾਂ ਨੇ ਜੀ। ਤੁਸੀਂ ਇਹਨਾਂ ਨੂੰ ਵੀ ਬਾਈ ਕਰ ਸਕਦੇ ਹੋ, ਇਹ ਤੁਹਾਡੇ ਬੱਚੇ ਵੱਡੇ ਬੱਚੇ ਦੇ ਵੀ ਆ ਜਾਣਗੀਆਂ। ਠੀਕ ਹੈ ਜੀ। ਨਾਪ ਤਾਂ ਸ਼ਾਇਦ ਤੁਹਾਨੂੰ ਦੱਸਿਆ ਹੋਇਆ, ਚਲੋ ਮੈਂ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ ਉਹਨਾਂ ਵਾਸਤੇ ਦੱਸ ਦਿੰਦੀ ਹਾਂ ਮੈਂ ਨਾਪ ਕੇ। ਇਹ ਤਾਂ ਆਰਾਮ ਨਾਲ ਵੱਡੇ ਬੱਚੇ ਦੀ ਵੀ ਆ ਜਾਊਗੀ, ਪਰ ਤੁਸੀਂ ਆਪਣੇ ਬੱਚੇ ਦਾ ਨਾਪ ਲੈ ਕੇ ਫੇਰ ਹੀ ਆਰਡਰ ਕਰਿਓ। ਸੋਲਾਂ ਇੰਚ ਹੈ ਜੀ ਇੱਧਰ ਨੂੰ ਲੈਂਥ ਤੇ ਇੱਧਰ ਨੂੰ ਹੈਗੇ ਦਸ ਇੰਚ ਜੀ। ਠੀਕ ਹੈ ਜੀ। ਹਾਂ, ਸਾਢੇ ਦਸ ਹੈ ਜੀ, ਸਾਢੇ ਦਸ ਹੈਗੇ ਨੇ ਇਹ ਵੱਡੀ ਤੇ ਸੋਲਾਂ ਇੰਚ ਲੰਬਾਈ ਦੇ ਵਿੱਚ ਛੋਟੀਆਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਇਹ ਉਹਨਾਂ ਭੈਣਾਂ ਵਾਸਤੇ ਜਿਹੜੀ ਨਵੀਆਂ ਜੁੜੀ ਨੇ ਜੀ, ਕਿਉਂਕਿ ਮੇਰੇ ਨਾਲ ਨਵੀਆਂ ਭੈਣਾਂ ਵੀ ਬਹੁਤ ਜੁੜਦੀਆਂ ਨੇ। ਸਾਢੇ ਗਿਆਰਾਂ ਇੰਚ ਭੈਣੇ ਲੈਂਥ ਹੈ ਇਹਦੀ। ਠੀਕ ਹੈ ਜੀ।
ਤੇ ਸਾਢੇ ਅੱਠ ਇੰਚ ਹੈਗੀ ਇਹਦੀ ਵਿਰਥ। ਤੁਸੀਂ ਇਹਨਾਂ ਨੂੰ ਲੈ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਠੰਡ ਤੋਂ ਬਚਾ ਸਕਦੇ ਹੋ, ਠੀਕ ਹੈ ਜੀ। ਆਪਣੇ ਹੁਣ ਇੰਡੀਆ 'ਚ ਤਾਂ ਮੌਸਮ ਬਹੁਤ ਸੋਹਣਾ ਹੋ ਗਿਆ, ਪਰ ਹਜੇ ਵੀ ਜਿਹੜੀ ਠੰਡ ਹੈਗੀ ਆ। ਤੇ ਇਹ ਹੈਗੇ ਨੇ ਜੀ ਆਪਣੇ ਕੋਲ ਇੱਕ ਮਿਲਟਰੀ ਕਲਰ ਦਾ ਸੈੱਟ ਪਹਿਲਾਂ ਸੀਗਾ ਤੇ ਇੱਕ ਹੁਣ ਨਵਾਂ ਬਣ ਕੇ ਆਇਆ, ਉਹ ਆਪਣਾ ਸੇਲ ਹੋ ਗਿਆ। ਤੇ ਇਹ ਦੇਖੋ ਛੋਟਾ ਜਿਹਾ ਸੈੱਟ ਹੈ ਇਹ, ਨਾਲ ਇਹਦੇ ਪਜਾਮੀ ਹੈ ਜੀ, ਪੂਰੀ ਅਸੈਸਰੀ ਹੈ, ਵਿਦ ਅਸੈਸਰੀ ਹੈ ਇਹ। ਟੋਪੀ ਹੈ, ਮਿਟਨ ਨੇ, ਮੋਜੇ ਨੇ ਤੇ ਆਹ ਪਜਾਮੀ ਹੈ ਜੀ ਦੇਖੋ। ਤੇ ਇਹਦੀ ਮੈਂ ਤੁਹਾਨੂੰ ਲੈਂਥ ਦੱਸ ਦਿੰਦੀ ਹਾਂ, ਤਾਂ ਬਹੁਤ ਸੋਹਣਾ ਸੈੱਟ ਲੱਗਦਾ। ਇਹਦੀ ਇਹ ਛੋਟੇ ਬੇਬੀ ਦਾ ਜੀ ਇਹ, ਜੇ ਆਪਾਂ ਇੱਦਾਂ ਕਰਦੇ ਹਾਂ ਦਸ ਇੰਚ ਦਾ ਇਹ, ਇਹ ਦੇਖੋ ਖਿੱਚ ਕੇ ਦਸ ਇੰਚ ਆਉਂਦਾ, ਠੀਕ ਹੈ ਜੀ। ਤੇ ਇੱਧਰ ਨੂੰ ਹੈਗਾ ਸਾਢੇ ਸੱਤ ਇੰਚ ਜੀ। ਤੁਸੀਂ ਆਪਣੇ ਬੇਬੀ ਦਾ ਕੋਈ ਛੋਟਾ ਕੱਪੜਾ, ਟੀ-ਸ਼ਰਟ ਵਗੈਰਾ, ਤੁਸੀਂ ਆਪਣੇ ਬੱਚੇ ਦੀ ਕੋਈ ਵੀ ਟੀ-ਸ਼ਰਟ ਨਾਪ ਕੇ ਤੁਸੀਂ ਇਹਦਾ ਨਾਪ ਜਾਣੀ ਕਰ ਸਕਦੇ ਹੋ ਤੁਸੀਂ ਡਿਸਾਈਡ ਵੀ ਤੁਸੀਂ ਇਹ ਲੈਣਾ ਕਿ ਨਹੀਂ ਲੈਣਾ, ਪਰ ਆਪਣਾ ਪ੍ਰੋਪਰ ਨਾਪ ਜ਼ਰੂਰ ਦੱਸ ਕੇ ਲਿਆ ਕਰੋ ਜੀ, ਤਾਂ ਕਿ ਤੁਹਾਨੂੰ ਵੀ ਦਿੱਕਤ ਨਾ ਆਵੇ ਤੇ ਸਾਨੂੰ ਵੀ ਦਿੱਕਤ ਨਾ ਆਵੇ, ਠੀਕ ਹੈ ਜੀ। ਇਹ ਬਹੁਤ ਸੋਹਣਾ ਸੈੱਟ ਆ ਤੇ ਆਰਡਰ ਜਿਹਨਾਂ ਭੈਣਾਂ ਨੇ ਕਰਨੇ ਨੇ ਜਲਦੀ ਜਲਦੀ ਕਰ ਲਿਓ ਜੀ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਜੀ। ਇਹ ਹੈਗਾ ਜੀ ਆਪਣੇ ਕੋਲ ਇਨਰ ਸੈੱਟ। ਪਹਿਲੇ ਵਾਲੇ ਇਨਰ ਸੈੱਟ ਹੈਗੇ ਸੀ ਆਪਣੇ, ਉਹ ਸਾਰੇ ਸੇਲ ਹੋ ਗਏ ਜੀ। ਦੇਖੋ ਕਿੰਨੇ ਪਿਆਰੇ ਨੇ ਇਹ, ਕਿਉਂਕਿ ਬੱਚੇ ਦੇ ਆਪਾਂ ਜਿਵੇਂ ਹੁਣ ਜਾਂਦੀ ਠੰਡ ਆ ਉਦੋਂ ਬਾਹਲਾ ਆਪਾਂ ਜ਼ਿਆਦਾ ਹੈਵੀ ਕੱਪੜਾ ਨਹੀਂ ਪਾ ਸਕਦੇ, ਇਹ ਉਹਦੇ ਵਾਸਤੇ ਨੇ। ਤੇ ਇਹਦੇ ਨਾਲ ਵੀ ਟੋਪੀ ਆ ਜੀ, ਮੋਜੇ ਨੇ ਤੇ ਮਿਟਨ ਨੇ, ਤੇ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਹੈਗੇ ਸਾਢੇ ਦਸ ਇੰਚ ਦੀ ਲੈਂਥ ਹੈ ਇਹਦੀ, ਤੇ ਆਪਣੇ ਬੇਬੀ ਦਾ ਕੋਈ ਵੀ ਕੱਪੜਾ ਨਾਪ ਕੇ ਤੁਸੀਂ ਇਹ ਲੈ ਸਕਦੇ ਹੋ ਜੀ। ਸਾਢੇ ਸੱਤ ਇੰਚ ਜੀ, ਇਹ ਵੀ ਬਿਲਕੁਲ ਇਹਦੇ ਨਾਪ ਦੇ ਜੀ, ਪਰ ਇਹਦੇ ਬਸ ਬਾਹਾਂ ਨਹੀਂ ਹੈਗੀਆਂ, ਪਜਾਮੀ ਨਹੀਂ ਹੈਗੀ, ਠੀਕ ਹੈ ਜੀ। ਤੇ ਇੱਕ ਸੈੱਟ ਆਪਣੇ ਕੋਲ ਹੈਗਾ ਫਰੋਜ਼ੀ ਕਲਰ ਦਾ, ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਕਲਰ ਕੋਈ ਵੀ ਮਾੜਾ ਨਹੀਂ ਲਾਉਂਦੇ ਆਪਾਂ ਜੀ, ਬੇਬੀ ਬੋਲ ਲੱਗੀ ਹੋਈ ਆ। ਤੁਹਾਡੇ ਬੱਚੇ ਨੂੰ ਕੋਈ ਇਹਨਾਂ ਦੇ ਵਿੱਚੋਂ ਕੋਈ ਵੀ ਪਸ਼ਮ ਹਾਰਮਫੁਲ ਕਰਨ ਵਾਲੀ ਨਹੀਂ ਹੈਗੀ ਜੀ, ਤੁਹਾਡਾ ਬੱਚਾ ਹਾਰਮ ਹੋਊਗਾ, ਠੀਕ ਹੈ ਜੀ। ਇਹਦੇ ਨਾਲ ਵੀ ਮਿਟਨ ਬੁਣੇ ਹੋਏ ਨੇ ਤੇ ਇਹ ਦੇਖੋ ਬਟਨ ਕਿੰਨੇ ਸੋਹਣੇ ਲੱਗੇ ਹੋਏ ਨੇ, ਵਿਦ ਪੂਰੀ ਅਸੈਸਰੀ ਹੈ ਜੀ, ਟੋਪੀ ਹੈ ਤੇ ਮੋਜੇ ਨੇ, ਠੀਕ ਹੈ ਜੀ। ਟੋਪੀ ਨੂੰ ਪੰਮ ਪੰਮ ਵੀ ਲਾਇਆ ਹੋਇਆ। ਤੇ ਇਹਦੀ ਨਾਪ ਦੇਖੀਏ ਆਪਾਂ, ਇਹ ਉਹਦੇ ਨਾਲੋਂ ਵੱਡਾ ਜੀ, ਇਹ ਬਾਰਾਂ ਇੰਚ ਹੈ, ਇਹ ਥੋੜ੍ਹਾ ਜਿਹਾ ਵੱਡਾ ਬੱਚਾ ਹੋਊਗਾ। ਬਸ ਤੁਸੀਂ ਆਪਣੇ ਬੇਬੀ ਦਾ ਉਹ ਨਾਪ ਲਿਓ ਜੀ, ਟੀ-ਸ਼ਰਟ ਜਾਂ ਕੋਈ ਪੁਰਾਣਾ ਰੈਡੀਮੇਡ ਕੱਪੜਾ ਹੁੰਦਾ ਹੈ ਨਾ, ਲੈ ਲੈਂਦੇ ਆਪਾਂ। ਇੱਧਰ ਨੂੰ ਸਾਢੇ ਨੌ ਆ ਜੀ, ਉਹ ਸਾਢੇ ਸੱਤ ਸੀਗਾ, ਸੌਰੀ ਨੌ ਇੰਚ ਆ ਇਹ, ਉਹ ਸਾਢੇ ਸੱਤ ਸੀਗਾ।
ਤੇ ਤੁਸੀਂ ਇਹਨੂੰ ਵੀ ਬਾਏ ਵੀ ਕਰ ਸਕਦੇ ਹੋ ਤੇ ਆਰਡਰ ਵੀ ਕਰ ਸਕਦੇ ਹੋ ਜੀ, ਠੀਕ ਹੈ ਜੀ। ਆਰਡਰ ਕਰਨ ਵਾਲੀਆਂ ਭੈਣਾਂ ਕਾਹਲੀ ਨਾ ਕੁੱਟਿਆ ਕਰਨ, ਕਿਉਂਕਿ ਇਹ ਹੈਂਡਮੇਡ ਚੀਜ਼ਾਂ ਹੁੰਦੀਆਂ ਨੇ ਜੀ। ਤੇ ਜੇ ਸਫਾਈ ਚਾਹੀਦੀ ਹੈ ਤੁਹਾਨੂੰ, ਕੰਮ ਵਧੀਆ ਚਾਹੀਦਾ, ਕਾਹਲੀ ਨਾ ਕੁੱਟਿਆ ਕਰੋ ਜੀ, ਠੀਕ ਹੈ ਜੀ। ਦੇਖੋ ਜੀ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਆ। ਇਹ ਲਓ ਜੀ, ਇਹ ਜਿੱਦਾਂ ਦੀ ਮੇਰੀ ਸਕੀਵੀ ਸੀਗੀ ਬਿਲਕੁਲ ਉਹੀ ਕਲਰ ਹੈ ਇਹ। ਇਹਦੇ ਨਾਲ ਵੀ ਪਜਾਮੀ ਹੈ ਜੀ ਤੇ ਮੋਜੇ ਨੇ। ਇਹਦੀ ਟੋਪੀ ਦਾ ਦੇਖੋ ਕਿੰਨੀ ਸੋਹਣੀ, ਜਿਵੇਂ ਦੇਖੀ ਜਾਈਏ, ਦੇਖੋ ਕਿੰਨੀ ਪਿਆਰੀ ਚੀਜ਼ ਬਣੀ ਹੋਈ ਹੈ। ਇਹਦੇ ਨਾਲ ਵੀ ਫੁੱਲ ਐਸੈਸਰੀ ਹੈ ਜੀ। ਨਾਪ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਹੈਗਾ ਜੀ ਸਾਢੇ ਬਾਰਾਂ ਇੰਚ ਲੈਂਥ ਹੈ ਇਹਦੀ, ਸਾਢੇ ਬਾਰਾਂ ਇੰਚ ਲੈਂਥ ਤੇ ਸਾਢੇ ਨੌ ਇੰਚ ਹੈਗੀ ਹੈ ਇਹਦੀ ਵਿਰਥ ਜੀ। ਇਹ ਵੀ ਤੁਸੀਂ ਆਪਣੇ ਬੱਚੇ ਵਾਸਤੇ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਪਰ ਨਾਪ ਪ੍ਰੋਪਰ ਦੇਖ ਕੇ, ਵੀਡੀਓ ਚੰਗੀ ਤਰ੍ਹਾਂ ਤਸੱਲੀ ਨਾਲ ਦੇਖ ਕੇ ਫੇਰ ਆਰਡਰ ਕਰਿਆ ਕਰੋ ਜੀ, ਕਾਹਲੀ 'ਚ ਆਰਡਰ ਨਾ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਭਾਵੇਂ ਤੁਸੀਂ ਦੋ ਵਾਰ ਦੇਖ ਲਿਆ ਕਰੋ। ਇਹ ਹੈਗਾ ਜੀ ਆਪਣੇ ਕੋਲ ਕੋਟੀ ਆ ਬੱਚੇ ਦੀ ਤੇ ਨਾਲ ਮੋਜੇ ਨੇ। ਦੇਖੋ ਬੁਣਤੀ ਦੇਖੋ, ਇਹ 'ਚ ਵੀਡੀਓ 'ਚ ਪ੍ਰੋਪਰ ਕਲਰ ਨਹੀਂ ਆ ਰਿਹਾ, ਇਹ ਨਵਾਂ ਹਰਾ ਜਿਹਾ ਕਲਰ ਹੈ, ਵੀਡੀਓ 'ਚ ਫਰੋਜੀ ਕਲਰ ਆ ਰਿਹਾ, ਕਿਉਂਕਿ ਵੀਡੀਓ 'ਚ ਥੋੜ੍ਹਾ ਬਹੁਤੇ ਕਲਰਾਂ ਦੀ ਉੱਪਰ ਨੀਚੇ ਹੋ ਜਾਂਦਾ ਜੀ। ਇਹ ਦੇਖੋ ਟੋਪੀ ਆ, ਟੋਪੀ ਨੂੰ ਪੰਪ ਲੱਗ ਕੇ ਪੂਰੀ ਰੈਡੀ ਕੀਤੀ ਹੋਈ ਹੈ, ਦੇਖੋ, ਠੀਕ ਹੈ ਜੀ। ਆਪਾਂ ਵੀਡੀਓ 'ਚ ਸਾਰੀ ਡਿਟੇਲਿੰਗ ਦੱਸਦੇ ਹਾਂ, ਤੁਸੀਂ ਪ੍ਰੋਪਰ ਵੀਡੀਓ ਸਹੀ ਤਰੀਕੇ ਨਾਲ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ ਪਲੀਜ਼। ਉਹੀ ਤੋਂ ਤੁਹਾਨੂੰ ਫੋਨ ਕਾਲ ਕਰਨੀਆਂ ਪੈਂਦੀਆਂ ਨੇ, ਇਸੇ ਕਰਕੇ ਮੈਂ ਵੀਡੀਓ 'ਚ ਪ੍ਰਾਈਜ਼ ਨਹੀਂ ਮੈਂਸ਼ਨ ਕਰ ਰਹੀ, ਕਿਉਂਕਿ ਮੇਰੀਆਂ ਭੈਣਾਂ ਨਾ ਵੀਡੀਓ ਦੇਖਣ ਤੋਂ ਬਾਅਦ ਵੀ ਪ੍ਰਾਈਜ਼ ਪੁੱਛਦੀਆਂ ਨੇ, ਕਿਉਂਕਿ ਸ਼ਾਇਦ ਉਹਨਾਂ ਨੂੰ ਵੀਡੀਓ ਸਕਿਪ ਕਰਕੇ ਦੇਖਦੀਆਂ ਨੇ ਉਹ। ਇਹ ਦੇਖੋ ਜੀ ਰੈੱਡ ਕਲਰ, ਇੱਕ ਪਹਿਲਾਂ ਆਇਆ ਸੀਗਾ, ਇੱਕ ਆਪਣੇ ਕੋਲ ਹੋਰ ਰੈੱਡ ਕਲਰ ਆ ਗਿਆ। ਤੇ ਰੈੱਡ ਕਲਰ ਤਾਂ ਬਾਹਲਾ ਹੀ ਸੋਹਣਾ ਲੱਗਦਾ, ਚਾਹੇ ਬੱਚੇ ਪਾਉਣ ਚਾਹੇ ਵੱਡੇ ਪਾਉਣ, ਹੈ ਨਾ। ਰੈੱਡ ਕਲਰ ਦਾ ਸੋਹਣਾ ਹੀ ਬਹੁਤ ਲੱਗਦਾ। ਦੇਖੋ ਇਹ ਵੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਆ ਤੇ ਬੁਣਤੀ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਤੇ ਇਹਦੇ ਨਾਲ ਵੀ ਫੁੱਲ ਐਸੈਸਰੀ ਹੈ ਜੀ, ਮੋਜੇ ਨੇ ਤੇ ਟੋਪੀ ਹੈ ਜੀ। ਮਿਟਨ ਇਹਦੇ ਨਾਲ ਨਹੀਂ ਹੈਗੇ, ਕਿਉਂਕਿ ਥੋੜ੍ਹਾ ਜਿਹਾ ਬੱਚਾ ਵੱਡਾ ਹੋ ਜਾਂਦਾ ਫਿਰ ਉਹਨਾਂ ਨੂੰ ਮਿਟਨਾਂ ਦੀ ਜ਼ਰੂਰਤ ਨਹੀਂ ਪੈਂਦੀ ਜੀ। ਮਿਟਨ ਉਹਦੇ ਨਾਲ ਲਾਉਂਦੇ ਆ ਜਿਹੜੇ ਛੋਟੇ ਬੱਚਿਆਂ ਦੇ ਬਣਦੇ ਨੇ, ਕਿਉਂਕਿ ਬੱਚੇ ਨਹੁੰ ਵਗੈਰਾ ਮਾਰਦੇ ਨੇ, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸੌਰੀ, ਇਹਦਾ ਮੈਂ ਨਾਪ ਕੇ ਦੱਸਣਾ ਭੁੱਲ ਗਈ। ਇਹ ਉਸੇ ਨਾਪ ਦਾ ਬਣਵਾਇਆ ਜਿਹੜੇ ਨਾਪ ਦਾ ਪਹਿਲਾਂ ਸੀਗਾ ਆਪਣਾ। ਇਹ ਸਾਢੇ ਪੰਦਰਾਂ ਇੰਚ ਖਿੱਚਾਂਗੇ ਤਾਂ ਸੋਲਾਂ, ਸਾਢੇ ਪੰਦਰਾਂ ਹੀ ਲਾਓ ਤੁਸੀਂ, ਸਾਢੇ ਪੰਦਰਾਂ ਇੰਚ ਲੈਂਥ ਹੈ ਇਹਦੀ ਤੇ ਦਸ ਇੰਚ ਹੈਗੀ ਹੈ ਜੀ ਇਹਦੀ ਵਿਰਥ, ਠੀਕ ਹੈ ਜੀ। ਇਹ ਸਾਰਿਆਂ ਨਾਲੋਂ ਇੱਕ ਇੱਕ ਇੰਚ ਦਾ ਫਰਕ ਹੈ, ਅੱਧਾ ਇੰਚ ਇੱਧਰ ਨੂੰ ਫਰਕ ਹੈ ਤੇ ਇੱਕ ਇੰਚ ਲੈਂਥ ਦੇ ਵਿੱਚ ਫਰਕ ਹੈ ਇਹਦੇ, ਠੀਕ ਹੈ ਜੀ। ਇਹ ਵੀ ਤੁਸੀਂ ਲੈ ਸਕਦੇ ਹੋ, ਪਰ ਆਪਣੇ ਬੱਚੇ ਦਾ ਨਾਪ ਲੈ ਦੇਖ ਕੇ ਫੇਰ ਲਿਓ ਜੀ, ਠੀਕ ਹੈ ਜੀ। ਇਹ ਹੈਗਾ ਜੀ ਵਾਈਟ ਕਲਰ। ਇਹ ਲਿਫਾਫੇ 'ਚ ਤਾਂ ਨਹੀਂ ਕੱਢੇ ਕਿਉਂਕਿ ਵਾਈਟ ਬਹੁਤ ਛੇਤੀ ਗੰਦਾ ਹੁੰਦਾ।
ਇਹ ਵੀ ਕਿਸੇ ਨੇ ਆਰਡਰ ਤੇ ਹੀ ਤਿਆਰ ਕਰਵਾਏ ਨੇ, ਪਰ ਤੁਸੀਂ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਵਾਈਟ, ਵਾਈਟ ਇਹ ਉਹ ਨੀਚੇ ਹੈ ਨਾ, ਇਹਦੇ ਕਰਕੇ ਜ਼ਿਆਦਾ ਪਤਾ ਨਹੀਂ। ਇਹ ਦੇਖੋ, ਇਹ ਇੱਦਾਂ ਇਹ ਵਾਈਟ ਕਲਰ ਹੈ ਜੀ, ਤੇ ਇਹਦੇ ਨਾਲ ਵੀ ਮਿਟਨ ਨੇ, ਛੋਟੇ ਬੇਬੀ ਦਾ ਹੈ, ਤੇ ਇਹਦੇ ਨਾਲ ਟੋਪੀ ਹੈ ਤੇ ਮੋਜੇ ਨੇ। ਪਜਾਮੀ ਇਹਦੇ ਨਾਲ ਨਹੀਂ ਪਾਈ ਕਿਉਂਕਿ ਆਪਾਂ ਆਪਣੇ ਬੱਚਿਆਂ ਦੇ ਪੂਰਾ ਵਾਈਟ ਕਲਰ ਨਹੀਂ ਪਾਉਂਦੇ ਜੀ। ਸਾਡੇ ਵਾਲੇ ਤਾਂ ਨਹੀਂ ਪਾਉਂਦੇ, ਜੇ ਤੁਹਾਡੇ ਪਾਉਂਦੇ ਹੋਣਗੇ, ਮੈਨੂੰ ਲੱਗਦਾ ਨਹੀਂ ਵੀ ਪੂਰਾ ਸੈੱਟ ਵਾਈਟ ਪਾਉਂਦੇ ਨੇ ਪਸ਼ਮ ਦਾ। ਬਾਕੀ ਜੇ ਤੁਸੀਂ ਕਹੋਗੇ ਤਾਂ ਆਪਾਂ ਬਣਾ ਦਾਂਗੇ, ਪਰ ਆਪਾਂ ਫੁੱਲ ਵਾਈਟ ਨਹੀਂ ਬਣਾਉਂਦੇ, ਠੀਕ ਹੈ ਜੀ। ਤੁਸੀਂ ਕੋਈ ਵੀ ਕਲਰਫੁੱਲ ਪਜਾਮੀ ਇਹਦੇ ਨਾਲ ਪਾ ਸਕਦੇ ਹੋ। ਇਹ ਛੋਟਾ ਜਿਹਾ ਬੇਬੀ ਦਾ ਇਹ, ਮੈਂ ਤੁਹਾਨੂੰ ਇਹਦਾ ਨਾਪ ਕੇ ਦੱਸ ਦਿੰਦੀ ਹਾਂ। ਇਹ ਸਾਢੇ ਨੌ ਇੰਚ ਹੈ ਜੀ। ਇਹ ਸ਼ਾਇਦ ਪਹਿਲੇ ਸੈੱਟ ਨਾਲ ਦਾ ਜਿਹੜਾ ਮਿਲਟਰੀ ਕਲਰ ਦਾ ਸੀਗਾ। ਇੱਧਰ ਨੂੰ ਹੈਗਾ ਸਾਢੇ ਅੱਠ, ਛੋਟੇ ਜਿਹੇ ਬੇਬੀ ਦਾ ਜੀ ਇਹ, ਠੀਕ ਹੈ ਜੀ। ਤੇ ਇੱਕ ਸਾਡੇ ਮੇਰੀ ਭੈਣ ਨੇ ਆਰਡਰ ਕੀਤੇ ਸੀਗੇ, ਉਹਨੇ ਐਡਰੈਸ ਤਾਂ ਮੈਂ ਸ਼ੇਅਰ ਨਹੀਂ ਕਰੂੰਗੀ। ਭੈਣੇ ਟੈਨਸ਼ਨ ਨਾ ਲੈ, ਤੇਰਾ ਸਾਰਾ ਪਾਰਸਲ ਪੈਕ ਕੀਤਾ ਹੋਇਆ ਤੇ ਜਦੋਂ ਤੁਹਾਡੇ ਪੈਸੇ ਆ ਜਾਣਗੇ ਮੈਂ ਉਦੋਂ ਹੀ ਨਾਲ ਦੀ ਨਾਲ ਪਾਰਸਲ ਲਾ ਦੇਣਾ। ਮੇਰੀ ਇਹ ਭੈਣ ਨਾਲ ਕੀ ਹੋਇਆ, ਉਹਨੇ ਮੇਰੇ ਅਕਾਊਂਟ ਵਿੱਚ ਪੈਸੇ ਪਵਾਤੇ ਪਰ ਮੇਰੇ ਕੋਲ ਪੈਸੇ ਨਹੀਂ ਪਹੁੰਚੇ ਤੇ ਉਹਨਾਂ ਦੀ ਬੈਂਕ ਦੇ ਵਿੱਚੋਂ ਹੀ ਕੋਈ ਪ੍ਰੋਬਲਮ ਹੋਈ ਆ। ਕਈ ਵਾਰ ਇੱਦਾਂ ਹੁੰਦਾ ਵੀ ਪੈਸੇ ਨਹੀਂ ਆਉਂਦੇ, ਪਰ ਜਦੋਂ ਵੀ ਆਪਣੇ ਕੋਲ ਪੈਸੇ ਆਉਣਗੇ ਆਪਾਂ ਉਦੋਂ ਹੀ ਨਾਲ ਦੀ ਨਾਲ ਪਾਰਸਲ ਲਾ ਦਾਂਗੇ, ਟੈਨਸ਼ਨ ਨਹੀਂ ਲੈਣੀ ਭੈਣੇ, ਠੀਕ ਹੈ। ਆ ਤੁਹਾਡਾ ਪਾਰਸਲ ਰੈਡੀ ਹੋਇਆ ਪਿਆ। ਇਹਦੇ ਵਿੱਚ ਦੋ ਇਨਰਾਂ ਨੇ, ਇੱਕ ਮਿਲਟਰੀ ਸੈੱਟ ਆ, ਦੋ ਇਨਰ ਸੈੱਟ ਨੇ, ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਮੰਗਵਾਇਆ ਸੀ ਉਹ ਆਪਾਂ ਨੇ ਕਰੋਸ਼ੀਆ ਦਾ ਵੀ ਮੰਗਵਾਇਆ ਸੀ ਉਹਨਾਂ ਨੇ, ਉਹ ਸਾਰਾ ਕੁਝ ਇਹਦੇ ਵਿੱਚ ਪਾਇਆ ਪਿਆ, ਠੀਕ ਹੈ ਜੀ। ਇਹ ਵੀ ਤੁਹਾਨੂੰ ਮੈਂ ਵੀਡੀਓ ਤਾਂ ਹੀ ਸ਼ੇਅਰ ਕੀਤੀ, ਇਹਨਾਂ ਦੇ ਵਿੱਚੋਂ ਸੈੱਟ ਕਈ ਜਾਣੇ ਨੇ, ਠੀਕ ਹੈ ਜੀ। ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ, ਤੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਬਸਦੇ ਰਹੋ ਜੀ।